ਹੁਣ ਤਾਂ ਪਸ਼ੂ ਵੀ ਗਏ ਬਾਬਾ ਜੀ ਤੇ ਛੱਪੜ ਵੀ ਗਏ ਜਿੱਥੇ ਨਵਾਉਂਦੇ ਸੀ।
ਇਹ ਭਾਈ ਮਸ ਪੌਦਾ ਪਸ਼ੂਆਂ ਦਾ ਸਰਾਫ ਹੀ ਮਾਰ ਗਿਆ ਦੁਨੀਆ ਨੂੰ।
ਹਾਂ, ਤੇ ਛੱਪੜਾਂ 'ਚ ਨਹਾਉਣ ਵਾਲੇ ਜਵਾਕ ਵੀ ਗਏ ਜਿਹੜੇ ਪਸ਼ੂਆਂ ਦੇ ਚੜ੍ਹ ਚੜ੍ਹ ਨਹਾਉਂਦੇ।
ਜਵਾਕ ਵੀ ਗਏ। ਤੇ ਹੁਣ ਅੱਧੇ ਮਰਦੇ ਕਿਉਂ ਆ? ਛਾਲ ਮਾਰਦਾ ਦੂਜੇ ਨੂੰ ਵੇਖ ਕੇ ਕੁੱਦਣ ਕੋਈ ਜਾਣਦਾ ਨਹੀਂ।
ਹਾਂ ਹਾਂ
ਆਹ ਨਹਿਰ ਕਿੰਨੀ ਚੌੜੀ ਸੀ, ਹੁਣ ਤਾਂ ਅੱਧੀ ਵੀ ਨਹੀਂ।
ਹਾਂ
ਅਸੀਂ ਪਾਰ ਨਹਾ ਕੇ ਨਾ ਤੇ ਪਾਣੀ ਤੇਜ਼ ਸੀ, ਇੱਥੋਂ ਮਾਰੀ ਛਾਲ, ਉੱਥੇ ਜਾ ਕੇ ਨਿਕਲਣਾ ਹੈ ਟੇਢਾ, ਤੇ ਆਪੇ ਪਾਰ।
ਹਾਂ। ਤਰ ਕੇ ਨਿਕਲੇ ਆਉਂਦੇ। ਹਾਂ
ਅੱਗੇ ਪੀਲਾ ਖਾ ਕੇ ਆਈਏ, ਉਮਰ ਇਹ ਜੀ ਸੀ, ਉਧਰ ਬੰਨ ਤੇ ਚੜ੍ਹ ਜਾਣਾ, ਉੱਥੋਂ ਫੇਰ ਛਾਲ ਮਾਰਨੀ, ਉਰੇ ਤੇ ਚੜ੍ਹ ਜਾਣਾ, ਤੇ ਸਾਰਾ ਦੁਪਹਿਰਾ ਨਹਿਰ ਤੇ ਹੀ ਰਹਿਣਾ ਬਸ।
ਹਾਂ ਹਾਂ। ਅੱਜ ਕੱਲ੍ਹ ਕੁੱਦਣਾ ਨਹੀਂ ਆਉਂਦਾ ਬਾਬਾ ਜੀ ਕਿਸੇ ਨੂੰ।
ਕਾਂ ਨੂੰ ਕੁੱਦਣ ਨਹੀਂ ਆਉਂਦਾ ਕਿਸੇ ਨੂੰ, ਤੇ ਡੁੱਬਦੇ ਤਾਂ ਹੀ ਆ ਨਾ।
ਹਾਂ, ਡੁੱਬਦੇ ਤਾਂ ਹੀ ਡੁੱਬਦੇ ਆ।
ਹਾਂ, ਉਦੋਂ ਹਰੇਕ ਬੰਦਾ ਕੁੱਦਣ ਜਾਣਦਾ ਸੀ, ਬੰਦੇ ਤੋਂ ਛੋਟੇ ਜਵਾਕਾਂ ਤਾਈਂ।
ਜਾਣਦਾ ਸੀ। ਹਾਂ।
ਹਾਂ, ਤੇ ਹਰਿਆ ਟੋਭਾ ਸੀ ਸਾਡੇ ਬਾਹਲਾ ਵਧੀਆ, ਤੇ ਸਾਰਾ ਦੁਪਹਿਰਾ ਟੋਭੇ ਤੇ ਰਹਿੰਦੇ।
ਹੂੰ। ਅੱਛਾ। ਹਾਂ
ਆਥਣੇ ਪਿੜਾਂ ਵਾਲੇ ਬੰਦੇ ਸਾਰੇ ਨਹਾਉਂਦੇ ਇਹਦੇ 'ਚ ਜਾ ਕੇ, ਪਾਣੀ ਪੀਂਦੇ, ਬਲਦਾਂ ਨੂੰ ਪਿਆਉਂਦੇ।
ਹਾਂ ਹਾਂ।
ਤੇ ਹੁਣ ਇੱਥੇ ਚੂੜੀ ਵੀ ਨਹੀਂ ਭਰ ਸਕਦਾ ਕੋਈ।
ਹੂੰ। ਨਹੀਂ ਭਰ ਸਕਦਾ ਗਾ, ਹਾਂ।
ਹਾਂ, ਇੰਨਾ ਗੰਦਾ ਹੋਇਆ ਪਿਆ।
ਟੋਭੇ ਗੰਦੇ ਹੋ ਗਏ।
ਬਾਹਲਾ ਵਧੀਆ। ਸਾਡੇ ਇੱਕ ਮੁੰਡਾ ਸੀ ਮਜ਼੍ਹਬੀਆਂ ਦਾ, ਅਸੀਂ ਨਹਾਈ ਜਾਂਦੇ ਹਾਂ, ਕੰਜਰ ਦੇ ਨੇ ਵਿੱਚ ਮਾਰੀ ਡੂੰਘੇ ਜਿਹੇ ਤੇ ਕੁੱਦਣ ਜਾਂਦੇ ਮਰ ਗਿਆ।
ਹੂੰ। ਹਾਂ। ਮਰ ਗਿਆ।
ਕੱਢਿਆ, ਰੌਲਾ ਪਾਇਆ ਭਾਈ, ਤੇ ਢਿੱਡ ਉਹਦਾ ਮੱਟੀ ਜਿੱਡਾ।
ਹਾਂ। ਅੱਛਾ।
ਸਾਰੇ ਆਖਣੇ ਤਾਂ ਮਰ ਗਿਆ, ਤੇ ਤੌੜੇ ਤੇ ਮੂਧਾ ਪਾਤਾ।
ਹਾਂ।
ਆ ਹੁਣ ਮਰਿਆ ਹੋਵੇ ਲਾ, ਤੋੜੇ ਦਾ ਨਹੀਂ ਹੋ ਗਏ, ਤੇ ਮੂਧਾ ਪਾਤਾ, ਪਾਣੀ ਨਿਕਲ ਗਿਆ ਤੇ ਬਚ ਗਿਆ।
ਅੱਛਾ। ਅੱਛਾ। ਹਾਂ। ਅੱਜ ਕੱਲ੍ਹ ਨਹੀਂ ਨਹਾਉਂਦੇ ਗੇ।
ਹਾਂ ਜੀ, ਹੈ ਨਹੀਂ ਹੁਣ ਤਾਂ ਵਾਤਾਵਰਨ ਹੀ ਨਹੀਂ ਭਾਈ ਬਾਹਲਾ।